ਜੀ ਕੀ ਫਤਿਹ। ਨੰਗਲ ਅੰਬੀਆਂ ਪਿੰਡ ਦੇ ਵਿੱਚ ਸੁਸ਼ੋਭਿਤ ਹੈ ਮਾਤਾ ਪੰਜਾਬ ਕੌਰ ਜੀ ਦਾ ਉਹ ਪਾਵਨ ਸਥਾਨ, ਜਿੱਥੇ ਉਹਨਾਂ ਨੇ ਆਪਣੇ ਬਚਪਨ ਨੂੰ ਗੁਜ਼ਾਰਿਆ। ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਮਾਤਾ ਪੰਜਾਬ ਕੌਰ ਜੀ ਬਾਬਾ ਰਾਮ ਰਾਏ ਜੀ ਦੀ ਪਤਨੀ ਸਨ। ਤੁਸੀਂ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਸਥਾਨ ਮਾਤਾ ਪੰਜਾਬ ਕੌਰ ਜੀ ਦਾ ਪੇਕਾ ਘਰ ਹੈ। ਇਸ ਸਥਾਨ ਦੇ ਨਾਲ ਉਹਨਾਂ ਦੇ ਜੀਵਨ ਕਾਲ ਦੀਆਂ ਅਨੇਕਾਂ ਅਲੌਕਿਕ ਘਟਨਾਵਾਂ ਜੁੜੀਆਂ ਹੋਈਆਂ ਹਨ। ਪਿੰਡ ਨੰਗਲ ਅੰਬੀਆਂ ਜ਼ਿਲ੍ਹਾ ਜਲੰਧਰ ਦੇ ਇਤਿਹਾਸਕ ਨਗਰ ਵਜੋਂ ਵਿਸ਼ਵ ਵਿੱਚ ਪ੍ਰਸਿੱਧ ਹੈ। ਇਸ ਵੇਲੇ ਇਸ ਡੇਰੇ ਦੀ ਸੇਵਾ ਮਹੰਤ ਚੇਤਨ ਦਾਸ ਜੀ ਕਰ ਰਹੇ ਹਨ। ਇਸ ਸਥਾਨ ਤੇ ਇੱਕ ਖੂਹੀ ਵੀ ਮੌਜੂਦ ਹੈ। ਕਿਹਾ ਜਾਂਦਾ ਹੈ ਕਿ ਇਸ ਖੂਹੀ ਤੋਂ ਜਦੋਂ ਮਾਤਾ ਪੰਜਾਬ ਕੌਰ ਪਾਣੀ ਭਰ ਕੇ ਲਿਜਾਂਦੇ, ਤਾਂ ਜਿਸ ਵੀ ਬਰਤਨ ਵਿੱਚ ਉਹ ਪਾਣੀ ਸਿਰ ਤੇ ਰੱਖ ਕੇ ਤੁਰਦੇ, ਉਹ ਬਰਤਨ ਸਿਰ ਦੇ ਨਾਲੋਂ ਕਰੀਬਨ ਇੱਕ ਡੇਢ ਫੁੱਟ ਉੱਚਾ ਰਹਿੰਦਾ ਸੀ। ਪੁਰਾਤਨ ਸਮੇਂ ਦੇ ਵਿੱਚ ਇਸ ਅਸਥਾਨ ਤੇ ਇੱਕ ਪਿੱਪਲੀ ਦਾ ਦਰਖਤ ਉੱਗਿਆ ਸੀ। ਉਸ ਦਰਖਤ ਨੂੰ ਇੱਕ ਮੁਸਲਮਾਨ ਨੌਜਵਾਨ ਵੱਲੋਂ ਪੁੱਟ ਦਿੱਤਾ ਗਿਆ ਅਤੇ ਜਦੋਂ ਉਹ ਦੂਸਰੇ ਦਿਨ ਉਸ ਜਗ੍ਹਾ ਤੇ ਪੁੱਜਦਾ ਹੈ, ਤਾਂ ਉਸਨੇ ਦੇਖਿਆ ਕਿ ਪਿੱਪਲੀ ਦਾ ਉਹ ਦਰਖਤ ਪਹਿਲਾਂ ਨਾਲੋਂ ਵੀ ਵੱਧ ਹਰਾ ਭਰਾ ਉਸੇ ਤਰ੍ਹਾਂ ਹੀ ਖੜ੍ਹਾ ਸੀ। ਸਾਧ ਸੰਗਤ ਜੀ, ਇਹ ਉਹੀ ਪਿੱਪਲੀ ਦਾ ਦਰਖਤ ਹੈ ਜਿਸ ਦੇ ਉੱਤੇ ਮਾਤਾ ਪੰਜਾਬ ਕੌਰ ਜੀ, ਜਦੋਂ ਉਹਨਾਂ ਦੀ ਉਮਰ ਕੇਵਲ ਸੱਤ ਸਾਲ ਸੀ ਅਤੇ ਬਚਪਨ ਵਿੱਚ ਸਨ, ਉਹਨਾਂ ਨੇ ਕੱਚੇ ਤੰਦ ਦੀ ਪੀਂਘ ਪਾ ਕੇ ਇਸ ਪਿੱਪਲੀ ਦੇ ਦਰਖਤ ਤੇ ਝੂਟੀ ਅਤੇ ਸਭ ਨੂੰ ਇਸ ਅਲੌਕਿਕ ਕੌਤਕ ਦੇ ਨਾਲ ਹੈਰਾਨ ਕਰ ਦਿੱਤਾ। ਮਹੰਤ ਚੇਤਨ ਦਾਸ ਜੀ ਦਰਸ਼ਕਾਂ ਨੂੰ ਇਹ ਜਾਣਕਾਰੀ ਦਿੰਦੇ ਹੋਏ ਦੱਸਦੇ ਹਨ ਕਿ ਮਾਤਾ ਪੰਜਾਬ ਕੌਰ ਖੱਤਰੀ ਕੁਲ ਵਿੱਚੋਂ ਸਨ ਅਤੇ ਉਹਨਾਂ ਦੀ ਸ਼ਾਦੀ ਸੱਤਵੇਂ ਗੁਰੂ ਹਰ ਰਾਏ ਸਾਹਿਬ ਜੀ ਦੇ ਬੇਟੇ ਬਾਬਾ ਰਾਮ ਰਾਏ ਜੀ ਦੇ ਨਾਲ ਹੋਈ ਸੀ। ਬਾਬਾ ਰਾਮ ਰਾਏ ਜੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਭਰਾਤਾ ਸਨ। ਦਰਸ਼ਕੋ, ਤੁਹਾਡੀ ਜਾਣਕਾਰੀ ਦੇ ਵਿੱਚ ਹੋਰ ਵਾਧਾ ਕਰ ਦਈਏ ਅਤੇ ਇਹ ਵੀ ਦੱਸੀਏ ਕਿ ਪਿੰਡ ਨੰਗਲ ਅੰਬੀਆਂ ਦਾ ਨਾਮ ਅਮੀਆਂ ਮੁਸਲਮਾਨ ਦੇ ਨਾਮ ਤੋਂ ਪਿਆ ਸੀ।
ਮਾਤਾ ਪੰਜਾਬ ਕੌਰ ਜੀ ਦੀ ਮਾਤਾ ਦਾ ਨਾਮ ਦੇਵਕੀ ਸੀ ਅਤੇ ਮਾਤਾ ਪੰਜਾਬ ਕੌਰ ਦੇ ਪਿਤਾ ਰਾਮ ਨਾਰਾਇਣ ਖੱਤਰੀ ਸਨ। ਇਸ ਪਾਵਨ ਅਸਥਾਨ ਤੇ ਵਿਸਾਖ ਸੁਦੀ ਪੰਚਮੀ ਨੂੰ ਬਹੁਤ ਭਾਰੀ ਮੇਲਾ ਲੱਗਦਾ ਹੈ। ਦੇਹਰਾਦੂਨ ਸੰਪਰਦਾ ਜੋ ਬਾਬਾ ਰਾਮ ਰਾਏ ਜੀ ਦੇ ਨਾਮ ਤੇ ਚੱਲ ਰਹੀ ਹੈ, ਉਹਨਾਂ ਵੱਲੋਂ ਦੇ ਉੱਤੇ ਬਹੁਤ ਹੀ ਖੂਬਸੂਰਤ ਸਕੂਲ ਦੀ ਸਥਾਪਨਾ ਕੀਤੀ ਗਈ ਹੈ ਅਤੇ ਇਸ ਸੰਸਥਾ ਵੱਲੋਂ ਕਰੀਬਨ ਇੱਕ ਸੌ ਪੈਂਤੀ ਸਕੂਲ ਕਾਲਜ ਚਲਾਏ ਜਾ ਰਹੇ ਹਨ। ਇਹ ਸੀ ਮਾਤਾ ਪੰਜਾਬ ਕੌਰ ਨੰਗਲ ਅੰਬੀਆਂ ਸੰਬੰਧੀ ਕੁਛ ਜਾਣਕਾਰੀ।